ਅ, ਪਹਿਲਾਂ ਤਾਂ ਮੈਂ ਸਾਰੀ ਆਪਣੇ ਖੰਨਾ ਦੀ ਪ੍ਰੈਸ ਦਾ ਬਹੁਤ-ਬਹੁਤ ਮਸ਼ਕੂਰ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਹਰ ਸਮੇਂ ਤੇ ਅ, ਸਾਡੀ ਕਾਂਗਰਸ ਪਾਰਟੀ ਦਾ ਸਾਡਾ ਸਾਥ ਦਿੱਤਾ ਹੈ ਔਰ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਹੈ। ਤੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਅ, ਉਹਦੇ ਵਿੱਚ ਸਾਡੇ ਮਾਸਟਰ ਬਲਦੇਵ ਸਿੰਘ ਜੀ, ਜਿਹੜੇ ਕਿ ਐਮਐਲਏ ਰਹੇ ਨੇ ਜੈਤੋ ਤੋਂ ਆਮ ਆਦਮੀ ਪਾਰਟੀ ਦੇ, ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕਾਂਗਰਸ ਪਾਰਟੀ ਵਿੱਚ ਨੇ, ਔਰ ਅ, ਖੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ, ਤਾਂ ਲਛਮਣ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜਵੀਰ ਸ਼ਰਮਾ ਜੀ, ਵਰਿੰਦਰ ਬਰਨ ਜੀ, ਸਾਡੇ ਜੱਸਲ ਜਿਹੜੇ ਨੇ ਯੂਥ ਦੇ ਅ, ਆਗੂ ਰਹੇ ਨੇ, ਅ, ਔਰ ਉਹਦੇ ਨਾਲ ਨਾਲ ਹੋਰ ਬਹੁਤ ਸਾਰੇ ਸਹੋਤਾ ਜੀ ਸਾਡੇ, ਅ, ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ, ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ 'ਚ ਅ, ਹੋਰ ਸਾਥੀਆਂ ਦੇ ਨਾਲ ਅ, ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਅੱਜ ਅ, ਖੰਨਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖਣ ਰੱਖੀ ਇਸ ਕਰਕੇ ਹੈ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਅ, ਸਾਰਿਆਂ ਦੇ ਨਾਲ ਰੂਬਰੂ ਕਰਾਇਆ ਜਾਵੇ ਔਰ ਖੰਨਾ ਕਾਂਗਰਸ ਵੱਲੋਂ ਅ, ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆਂ ਕਿਹਾ ਜਾਵੇ, ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ, ਆਪਣੇ ਖੰਨੇ ਪ੍ਰਤੀ ਜੋ ਅ, ਲੋਕਾਂ ਪ੍ਰਤੀ ਉਹਨਾਂ ਦਾ ਜੋ ਇੱਕ ਆਸ ਸੀਗੀ, ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਬਣਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜਿਹੜਾ ਵਾ ਉਹ ਭਲਾ ਕਰੇਗੀ, ਖੰਨੇ ਵਿੱਚ ਅ, ਇੱਕ ਬਦਲਾਵ ਦੇਖਣ ਨੂੰ ਮਿਲੂਗਾ। ਔਰ ਜਿਹੜੇ ਇਹ ਪਾਰਟੀ ਦੇ ਕਾਰਕੁਨ, ਜਿਹੜੇ ਪੁਰਾਣੇ, ਜਿਹੜੇ ਸਭ ਤੋਂ ਅ, ਅ, ਪਹਿਲੇ ਤੁਰੇ ਹੋਏ ਲੋਕ ਨੇ, ਅ, ਉਹਨਾਂ ਨੂੰ ਅੱਜ ਮਤਲਬ ਅ, ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ, ਉਹਦੇ ਤੇ ਅ, ਜਿਹੜੇ ਸਥਾਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾਂ ਉਹਨਾਂ ਦੀ ਆਮ ਆਦਮੀ ਪਾਰਟੀ ਆ, ਉਹ ਪੂਰੀ ਨਹੀਂ ਉਤਰ ਸਕੀ। ਔਰ ਜਿਸ ਦਰਦ ਨੂੰ ਲੈ ਕੇ ਅ, ਉਹ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ, ਉਹਦੇ ਵਿੱਚ ਵੀ ਕਿਤੇ ਉਹਨਾਂ ਨੂੰ ਸਫਲਤਾ ਮਿਲਦੀ ਨਜ਼ਰ ਨਹੀਂ ਆਈ। ਔਰ ਖਾਸ ਕਰਕੇ ਜਿਹੜੇ ਵਲੰਟੀਅਰ ਸੀਗੇ ਜਾਂ ਪ੍ਰਮੁੱਖ ਆਗੂ ਸੀਗੇ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਔਰ ਦੂਸਰੀਆਂ ਪਾਰਟੀਆਂ ਚੋਂ ਅ, ਆਗੂ ਲਿਆ ਕੇ ਅ, ਉਹਨਾਂ ਨੂੰ ਅ, ਅੱਗੇ ਕਰ ਦਿੱਤਾ ਗਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਦੋਂ ਉਹਨਾਂ ਨੇ ਲੰਮਾ ਸਮਾਂ ਇਹ ਦੇਖਿਆ ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਅ, ਜਿਹਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ਤਰੱਕੀ ਔਰ ਖੁਸ਼ਹਾਲੀ ਚ, ਅਮਨ ਸ਼ਾਂਤੀ ਚ, ਉੱਨਤੀ 'ਚ ਆਪਣਾ ਹਿੱਸਾ ਪਾਇਆ, ਔਰ ਉਹਨਾਂ ਨੂੰ ਲੱਗਿਆ ਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਹੈ ਔਰ ਸਹੀ ਮਾਇਨਿਆਂ 'ਚ ਜੋ ਸਾਡੇ ਮਨਾਂ ਦੇ ਵਿੱਚ ਸੁਪਨੇ ਸੀਗੇ ਪੰਜਾਬ ਦੇ ਲੋਕਾਂ ਪ੍ਰਤੀ ਔਰ ਖੰਨੇ ਦੇ ਲੋਕਾਂ ਪ੍ਰਤੀ, ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ। ਤਾਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਇਹਦੇ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੇ ਰਲ ਕੇ ਔਰ ਖੰਨੇ ਪ੍ਰਤੀ ਔਰ ਪੰਜਾਬ ਪ੍ਰਤੀ ਹਮੇਸ਼ਾ ਜੋ ਇੱਕ ਬਿਹਤਰੀ ਵਾਸਤੇ ਕੰਮ ਕਰ ਸਕਦੇ ਆ, ਇਮਾਨਦਾਰੀ ਦਿਆਨਤਦਾਰੀ ਦੇ ਨਾਲ, ਔਰ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ, ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਇਹ ਜਿਹੜਾ ਵਾ ਉਹ ਦ੍ਰਿੜ ਸੰਕਲਪ ਆ ਔਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਊਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ। ਸੋ ਮੈਂ ਇਹਨਾਂ ਨੂੰ ਅੱਜ ਖੰਨਾ ਕਾਂਗਰਸ ਵੱਲੋਂ ਸਾਰੇ ਹੀ ਆਗੂ ਜਿਹੜੇ ਨੇ, ਸਰਦਾਰ ਲਛਮਣ ਸਿੰਘ ਜੀ ਗਰੇਵਾਲ, ਜਿਨ੍ਹਾਂ ਦੀ ਇੱਕ ਬੜੀ ਸਾਫ਼ ਸੁਥਰੀ ਛਵੀ ਹੈ ਔਰ ਇਹਨਾਂ ਦੇ ਵਿੱਚ ਇੱਕ ਜਨੂੰਨ ਸੀਗਾ। ਮੈਂ ਤਾਂ ਦੋ ਹਜ਼ਾਰ ਬਾਈ ਦੀ ਚੋਣ ਵਿੱਚ ਦੇਖਦਾ ਰਿਹਾ ਕਿ ਇਹਨਾਂ ਨੇ ਸ਼ਹਿਰ ਦੇ ਅੰਦਰ ਵੀ ਔਰ ਪਿੰਡਾਂ 'ਚ ਜਾ ਜਾ ਕੇ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ, ਵੋਟਾਂ ਪਵਾਈਆਂ। ਇਹ ਵੋਟਾਂ ਜਿਹੜੀਆਂ ਨੇ ਧੜਾ ਧੜ ਐਵੇਂ ਨਹੀਂ ਪਈਆਂ, ਇਹਨਾਂ ਆਗੂਆਂ ਦੀ ਜਿਹੜੀ ਮਿਹਨਤ ਆ, ਖੂਨ ਪਸੀਨਾ, ਉਹਦੇ ਕਾਰਨਾਂ ਕਰਕੇ ਇਹ ਪਈਆਂ। ਰਾਜਵੀਰ ਸ਼ਰਮਾ ਜੀ ਨੇ ਹਮੇਸ਼ਾ ਮੈਂ ਇਹਨੂੰ ਦੇਖਦਾ ਰਿਹਾ, ਮੋਟਰਸਾਈਕਲ ਸਕੂਟਰ ਤੇ ਗਲੀ ਗਲੀ ਮੁਹੱਲੇ ਮੁਹੱਲੇ ਸ਼ਹਿਰ ਦੇ ਵਿੱਚ ਜਾ ਕੇ ਇਹਨਾਂ ਨੇ ਇਹ ਲੜਾਈ ਲੜਦੇ ਰਹੇ ਆਮ ਆਦਮੀ ਪਾਰਟੀ ਵਾਸਤੇ, ਔਰ ਜਿਨ੍ਹਾਂ ਲਈ ਲੜਾਈ ਲੜਦੇ ਰਹੇ, ਜਿਨ੍ਹਾਂ ਲਈ ਕੰਮ ਕਰਦੇ ਰਹੇ, ਔਰ ਉਹਨਾਂ ਨੇ ਹੀ ਇਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਸੋ ਇਹ ਇਨਸਾਫ ਨਹੀਂ ਇਹਨਾਂ ਨੂੰ ਮਿਲਿਆ। ਇਹਨਾਂ ਦੀ ਜੋ ਮਿਹਨਤ ਸੀਗੀ, ਜੋ ਇਹਨਾਂ ਨੇ ਆਪਣਾ ਖੂਨ ਪਸੀਨਾ ਇੱਕ ਕੀਤਾ, ਉਹ ਇਹਨਾਂ ਨੂੰ ਉਸ ਦੇ ਉੱਤੇ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਨਿਰਾਸ਼ਾ ਹੋਈ ਹੈ। ਔਰ ਇਹ ਕਿਉਂਕਿ ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਨੇ ਔਰ ਲੋਕਾਂ ਲਈ ਲੜਨ ਵਾਲੇ ਨੇ, ਸੋ ਇਸ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਦਾਮਨ ਜਿਹੜਾ ਪੱਲਾ ਫੜਿਆ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸੁਪਨੇ ਨੇ, ਜੋ ਇਹਨਾਂ ਦੇ ਮਨ ਦੇ ਵਿੱਚ ਲੋਕਾਂ ਪ੍ਰਤੀ ਸੁਪਨੇ ਨੇ, ਉਹਨਾਂ ਨੂੰ ਸਾਕਾਰ ਕਰਾਂਗੇ। ਇਹਨਾਂ ਨੂੰ ਮੈਂ ਯਕੀਨ ਦਿਵਾਉਣਾ ਔਰ ਇਹਨਾਂ ਨੂੰ ਮੈਂ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ, ਕਿਉਂਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਆ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਰਕਾਰ ਬਣਾਉਣ ਜਾ ਰਹੀ ਹੈ ਔਰ ਅਸੀਂ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਹੋਰ ਮਜ਼ਬੂਤ ਕਰਾਂਗੇ, ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲੜਾਈ ਲੜਾਂਗੇ ਔਰ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਕਿ ਭੈ ਮੁਕਤ ਹੋਵੇ, ਜਿਹੜਾ ਕਿ ਪਰਚਾ ਮੁਕਤ ਹੋਵੇ, ਜਿਹੜਾ ਕਿ ਲੋਕਾਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ।
ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਾਰਟੀਆਂ।
ਸੋ ਅੱਜ ਦੇ ਸਮੇਂ ਦੇ ਅੰਦਰ ਜਿਸ ਤਰੀਕੇ ਨਾਲ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ, ਜਿਸ ਤਰੀਕੇ ਨਾਲ ਲੋਕ ਰਾਜ ਨੂੰ ਪੈਰਾਂ ਥੱਲੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਮਕਸਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਹੋਂਦ ਚ ਆਈ ਸੀਗੀ, ਉਹ ਸਾਰਾ ਹੀ ਮਕਸਦ ਜਿਹੜਾ ਢਹਿ ਢੇਰੀ ਹੋ ਗਿਆ। ਸੋ ਅਸੀਂ ਅਸਲ ਮਾਇਨਿਆਂ ਦੇ ਵਿੱਚ ਪੰਜਾਬ ਹਿਤੈਸ਼ੀ ਹੋ ਕੇ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਾਂਗੇ। ਇਹ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਵੀ ਯਕੀਨ ਦਿਵਾਉਣਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਯਕੀਨ ਦਿਵਾਉਂਦੇ ਹਾਂ, ਖੰਨੇ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਂਦੇ ਹਾਂ।
ਸਰ, ਜਿਹੜੇ ਕਾਂਗਰਸ ਪਾਰਟੀ ਛੱਡ ਕੇ ਚਲੇ ਗਏ ਲੋਕ, ਉਹ ਦੁਬਾਰਾ ਸ਼ਾਮਲ ਹੋਣਾ ਚਾਹੁਣਗੇ ਤਾਂ ਦੁਬਾਰਾ ਸ਼ਾਮਲ?
ਦੇਖੋ, ਗੱਲ ਇਹ ਆ ਕਿ ਜਿਨ੍ਹਾਂ ਨੇ ਅੱਜ ਸਰਕਾਰ ਦੇ ਵਿੱਚ ਸਰਕਾਰੀ ਐਸ਼ੋ ਆਰਾਮ ਲਈ ਔਰ ਉਹਨਾਂ ਨੇ ਸਰਕਾਰੀ ਜਿਹੜਾ ਵਾ ਉਹ ਇੱਕ ਸਰਕਾਰ ਦਾ ਫਾਇਦਾ ਲੈਣ ਦੇ ਲਈ ਅੱਜ ਉਹ ਉੱਥੇ ਲੋਕ ਗਏ ਨੇ, ਉਹਨਾਂ ਵਾਸਤੇ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈਗੀ। ਔਰ ਅਸੀਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਹੀ ਮਾਇਨਿਆਂ 'ਚ ਲੋਕਾਂ ਲਈ ਲੜਦੇ ਨੇ, ਇੱਕ ਚੰਗੀ ਛਵੀ ਰੱਖਦੇ ਨੇ, ਇਮਾਨਦਾਰ ਛਵੀ, ਜਿਨ੍ਹਾਂ ਦਾ ਅਕਸ ਬੜਾ ਸਾਫ਼ ਸੁਥਰਾ, ਉਹ ਸਾਨੂੰ ਅਗਰ ਉਹ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਦੋਨਾਂ ਹੱਥਾਂ ਦੇ ਨਾਲ ਲੈਣ ਨੂੰ ਤਿਆਰ ਆ। ਪਰ ਜਿਹੜੇ ਮਾੜੇ ਅਕਸ ਵਾਲੇ ਔਰ ਜਿਹੜੇ ਲੋਕ ਸਰਕਾਰ ਨੂੰ ਦੇਖ ਕੇ ਹਮੇਸ਼ਾ ਆਪਣੀਆਂ ਵਫਾਦਾਰੀਆਂ ਬਦਲਦੇ ਨੇ, ਅਸੀਂ ਉਹਨਾਂ ਦੇ ਨਾਲ ਨਹੀਂ।
ਸਰ, ਬੈਲੈਂਸ ਕਿਸ ਤਰ੍ਹਾਂ ਬਣਾਓਗੇ? ਜਿਸ ਤਰ੍ਹਾਂ ਇੱਧਰੋਂ ਗਏ ਸੀ ਉੱਧਰ ਆਪ ਦੇ ਵਿੱਚ, ਆਪ ਵਾਲਿਆਂ ਨੇ ਪਰਵਾਹ ਨਹੀਂ ਕੀਤੀ, ਜਾਂ ਹੁਣ ਤੁਹਾਡੇ ਕੋਲ ਆ ਰਹੇ ਆ, ਤਾਂ ਬੈਲੈਂਸ ਕਿਵੇਂ ਬਣਾਓਗੇ? ਆਪਣੇ ਵਰਕਰ ਵੀ ਹੈ ਤੁਹਾਡੇ ਤੇ ਜਿਹੜੇ ਲੈ ਕੇ
ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਕਾਂਗਰਸ ਪਾਰਟੀ ਬਹੁਤ ਵੱਡਾ ਸਮੁੰਦਰ ਆ, ਵਿਸ਼ਾਲ ਪਾਰਟੀ ਹੈ ਔਰ ਇਹਦੇ 'ਚ ਸਾਰਿਆਂ ਨੂੰ ਆਦਰ ਮਾਣ ਸਤਿਕਾਰ ਜਿਹੜਾ ਬਰਾਬਰ ਦਿੱਤਾ ਜਾਂਦਾ। ਸਾਰੇ ਇੱਕ ਸੈਕੂਲਰ ਪਾਰਟੀ ਹੈ ਔਰ ਹਰ ਇੱਕ ਵਰਗ ਦੇ ਲੋਕਾਂ ਨੂੰ ਇਹਦੇ 'ਚ ਨੁਮਾਇੰਦਗੀ ਦਿੱਤੀ ਜਾਂਦੀ ਹੈ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਕਹਾਂਗਾ ਕਿ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹੇ ਨੇ ਪਹਿਲਾਂ ਔਰ ਹੁਣ ਕਾਂਗਰਸ ਪਾਰਟੀ ਵਿੱਚ ਨੇ, ਔਰ ਉਹਨਾਂ ਦੇ ਹੀ ਇਹ ਸਾਥੀ ਜਿਹੜੇ ਸੀਗੇ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਹੈ, ਉਹ ਵੀ ਆਪਣੇ ਸਾਥੀਆਂ ਲਈ ਦੋ ਸ਼ਬਦ ਮੈਂ ਕਹਾਂਗਾ ਉਹ ਤੁਹਾਨੂੰ ਜ਼ਰੂਰ ਮੁਖਾਤਬ ਹੋਣ।
ਸਭ ਤੋਂ ਪਹਿਲਾਂ ਸਰਦਾਰ ਸੁਰਜੀਤ ਸਿੰਘ ਸਾਬਕਾ ਮੰਤਰੀ ਪੰਜਾਬ ਅਤੇ ਮਾਸਟਰ ਬਲਦੇਵ ਸਿੰਘ ਸਾਬਕਾ ਐਮਐਲਏ, ਇਹਨਾਂ ਦਾ ਜੀ ਆਇਆਂ ਕਰਦਾ, ਇਹਨਾਂ ਨੂੰ ਧੰਨਵਾਦ ਕਰਦਾ। ਔਰ ਮੈਂ ਅੱਜ ਕੁਛ ਮੀਡੀਆ ਨਾਲ ਗੱਲਾਂ ਸਾਂਝੀਆਂ ਕਰਕੇ ਵੀ ਤੁਹਾਡੇ ਰਾਹੀਂ ਮੀਡੀਆ ਦਾ ਵੀ ਧੰਨਵਾਦ ਕਰਦਾ ਹੋਇਆ ਖੰਨੇ ਦੇ ਹਲਕੇ ਦੇ ਵੋਟਰਾਂ ਤੱਕ ਕੁਝ ਗੱਲਾਂ ਪਹੁੰਚਾਉਣੀਆਂ ਚਾਹੁੰਦਾ, ਜਿਹਦੇ ਨਾਲ ਕੁਝ ਗੱਲਾਂ ਦਾ ਸਾਹਮਣਾ ਕਰ ਸਕਣ, ਲੋਕਾਂ ਨੂੰ ਪਤਾ ਲੱਗ ਸਕੇ ਕਿ ਪਾਰਟੀਆਂ ਦੇ ਵਿੱਚ ਕੀ ਕੁਝ ਚੱਲਦਾ। ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਬਹੁਤ ਕੰਮ ਕੀਤਾ। ਸੰਨ ਸਤਾਰਾਂ ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ, ਇਹਨਾਂ ਨੇ ਛੱਡ ਤੇ ਨਵੇਂ ਭਰਤੀ ਕਰ। ਉਸ ਤੋਂ ਬਾਅਦ ਜਦ ਬਾਈ ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਉਹ ਬੰਦੇ ਛੱਡ ਤੇ ਨਵੇਂ ਭਰਤੀ ਕਰ ਲਏ। ਹੁਣ ਕੀ ਹੋਇਆ? ਹੁਣ ਇਹਨਾਂ ਨੇ ਪੁਰਾਣੇ ਬੰਦਿਆਂ ਨੂੰ ਛੱਡਤਾ, ਦੂਜੀਆਂ ਪਾਰਟੀਆਂ 'ਚ ਸੱਤ ਬੰਦੇ ਭਰਤੀ ਕਰ ਲਏ, ਜਿਹੜੇ ਕਿ ਇਹਨਾਂ ਨੇ ਆਪਣੇ ਦਲਾਲਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਨੇ। ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਸੀਂ ਜੋ ਸੁਪਨਾ ਲੈ ਕੇ ਆਏ ਸੀ ਉਹ ਸਾਕਾਰ ਨਹੀਂ ਹੋਇਆ, ਉਹ ਸਾਡਾ ਸੁਪਨਾ ਜਿਹੜਾ ਚਕਨਾ ਚੂਰ ਹੋ ਗਿਆ। ਅੱਜ ਐਮਐਲਏ ਤੇ ਮੰਤਰੀਆਂ ਨੇ ਹੁੱਲੜਬਾਜ਼ੀ ਮਚਾਈ ਪਈ ਹੈ, ਪਾਰਟੀ ਦਾ ਬੇੜਾ ਗਰਕ ਕਰਕੇ ਰੱਖਤਾ। ਜੋ ਪਾਰਟੀ ਪੰਜਾਬ ਦੇ ਵਿੱਚ ਆਪਣਾ ਅਕਸ ਲੈ ਕੇ ਆਈ ਸੀ ਉਹ ਬਰਬਾਦ ਕਰਕੇ ਰੱਖਤਾ। ਸਾਡੇ ਇੱਥੇ ਲੋਕਲ ਖੰਨੇ ਦੇ ਵਿੱਚ ਮੰਤਰੀਆਂ ਨੇ, ਮੈਂ ਬੇਨਤੀ ਕਰਦਾ ਸਾਡੇ ਮੰਤਰੀ ਨੂੰ ਬਾਂਹ ਕੱਢ ਕੇ ਖੜੀ ਕਰਕੇ ਕਹਿਣ ਕਿ ਖੰਨੇ ਦੇ ਵਿੱਚ ਇੱਕ ਵੀ ਰਜਿਸਟਰੀ ਬਿਨਾਂ ਪੈਸੇ ਤੋਂ ਹੁੰਦੀ ਹੈ।
ਇੱਕ ਵੀ ਐਨ ਓ ਸੀ ਬਿਨਾਂ ਪੈਸੇ ਤੋਂ ਜਾਰੀ ਹੋਣੀ ਚਾਹੀਦੀ। ਇਸ ਤੋਂ ਇਲਾਵਾ ਇਹਨਾਂ ਨੇ ਪਬਲਿਕ ਦੇ ਵਿੱਚ, ਦਫ਼ਤਰਾਂ ਦੇ ਵਿੱਚ ਆਪਣੇ ਦਲਾਲ ਬਿਠਾਏ ਹੋਏ ਨੇ, ਜਿਹਦੇ ਕਰਕੇ ਇੱਥੇ ਕਰਪਸ਼ਨ ਦਾ ਬਹੁਤ ਬੋਲਬਾਲਾ ਹੈ। ਜਦ ਪੁਰਾਣੇ ਵਲੰਟੀਅਰਾਂ, ਬਲਾਕ ਪ੍ਰਧਾਨਾਂ ਅਤੇ ਬਲਾਕ ਪ੍ਰਧਾਨਾਂ ਅਤੇ ਵਾਰਡ ਇੰਚਾਰਜਾਂ ਦੇ ਪਰਚੇ ਦਰਜ ਕਰਾਏ ਗਏ, ਉਦੋਂ ਇਹ ਗੱਲਾਂ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈ। ਮੈਂ ਪੁੱਛਣਾ ਚਾਹੁੰਦਾ, ਅੱਜ ਜ਼ੀਰੋ ਜ਼ੀਰੋ ਟੋਲਰੈਂਸ ਕਿੱਥੇ ਗਈ? ਰੇਹੜੀ ਫੜੀ ਵਾਲਿਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ, ਥਾਂ ਥਾਂ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਭਰੀਆਂ ਜਾਂਦੀਆਂ ਨੇ। ਅੱਜ ਜ਼ੀਰੋ ਟੋਲਰੈਂਸ ਕਿੱਥੇ ਹੈ? ਮੈਂ ਦੁਬਾਰਾ ਪੁੱਛਦਾ ਕਿ ਜ਼ੀਰੋ ਟੋਲਰੈਂਸ ਹੁਣ ਰੁਕ ਗਈ ਤੇ ਇਹਨਾਂ ਵਾਸਤੇ ਜ਼ੀਰੋ ਟੋਲਰੈਂਸ ਸੀ? ਜਦ ਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਸਮਰਾਲਾ ਰੋਡ ਤੇ ਬਲਾਕ ਪ੍ਰਧਾਨਾਂ ਨੇ ਨਜਾਇਜ਼ ਜੂਏ ਦਾ ਅੱਡਾ ਚੱਲਦਾ ਬੰਦ ਕਰਾਇਆ, ਬੱਸਾਂ ਦੇ ਵਿੱਚੋਂ ਅੱਠ ਸਾਲ ਪੁਰਾਣੀ ਸਰਕਾਰ ਦਾ ਡੀਜ਼ਲ ਚੋਰੀ ਹੁੰਦਾ, ਸਰਕਾਰੀ ਬੱਸਾਂ ਚੋਰੀ ਹੁੰਦਾ ਫੜਾਇਆ ਅਤੇ ਸਰਕਾਰੀ ਗੈਰ ਕਾਨੂੰਨੀ ਕੰਸਟਰਕਸ਼ਨ ਹੁੰਦੀ ਰੋਕੀ, ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਕਰਾਤੇ, ਜਦ ਕਿ ਉਹ ਬੰਦਿਆਂ ਨੂੰ ਰੋਕਣਾ ਚਾਹੀਦਾ ਸੀ, ਗੈਰ ਕਾਨੂੰਨੀ ਕਿਉਂ ਕਰਦੇ ਨੇ? ਇਸ ਤੋਂ ਬਾਅਦ ਮੈਂ ਇਹ ਦੇਖਿਆ, ਮੈਂ ਇੱਕ ਵਾਰੀ ਮੰਤਰੀ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਤੁਸੀਂ ਮੇਰੀਆਂ ਜਿੰਨੀਆਂ ਮਰਜ਼ੀ ਸ਼ਿਕਾਇਤਾਂ ਕਰ ਲਓ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨਾਲ ਜੁੜੇ ਹੋਏ ਸੀ। ਉਹਨਾਂ ਨੇ ਕਿਹਾ ਕਿ ਮੇਰੀਆਂ ਜਿੰਨੀਆਂ ਇਸ ਮਸਲੇ ਵਿੱਚ ਮੈਂ ਹੈੱਡਕੁਆਟਰ ਹੈੱਡਕੁਆਟਰ ਗਿਆ, ਸਾਰੇ ਪਾਸੇ ਘੁੰਮਿਆ ਫਿਰਿਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਜਦ ਮੈਨੂੰ ਇਹਨਾਂ ਦੱਸਿਆ, ਕਹਿੰਦੇ ਮੇਰੀ ਸ਼ਿਕਾਇਤਾਂ ਜਿੰਨੀਆਂ ਮਰਜ਼ੀ ਕਰ ਲੈ, ਪੰਜ ਸਾਲ ਮੈਨੂੰ ਹਟਾ ਨਹੀਂ ਸਕਦਾ ਕੋਈ, ਉਸ ਤੋਂ ਬਾਅਦ ਮੈਂ ਇਲੈਕਸ਼ਨ ਲੜਨੀ ਕੋਈ।
ਗਰੇਵਾਲ ਸਾਹਿਬ, ਕਾਂਗਰਸ ਪਾਰਟੀ ਨੂੰ ਲੈ ਕੇ ਤੁਹਾਡਾ ਅੱਗੇ ਫਿਊਚਰ ਵਿਜ਼ਨ ਕੀ ਹੈ?
ਸਾਡਾ ਵਿਜ਼ਨ ਹੈ, ਦੇਖੋ ਜੀ, ਇਹ ਜਿਹੜੀ ਕਾਂਗਰਸ ਪਾਰਟੀ ਹੈ, ਇੱਕੋ ਇੱਕ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਜਿਹੜੀ ਧਰਮ ਨਿਰਪੱਖ ਪਾਰਟੀ ਹੈ। ਜਦ ਅਕਾਲੀ ਸਰਕਾਰ ਬਣਾਉਂਦੀ ਸੀ ਜਾਂ ਖਤਰਾ ਹੁੰਦਾ ਸੀ ਤਾਂ ਕਹਿੰਦੇ ਸੀ ਧਰਮ ਨੂੰ ਖਤਰਾ ਹੈ। ਅੱਜ ਬੀਜੇਪੀ ਬੀਜੇਪੀ ਪਾਰਟੀ ਇੱਕ, ਉਹ ਵੀ ਇਹੀ ਕਹਿੰਦੀ ਆ ਜੇ ਬਟੋਗੇ ਤਾਂ ਕਟੋਗੇ। ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾਂਦੀ। ਇੱਕੋ ਇੱਕ ਸਰਕਾਰ ਹੈ, ਪਾਰਟੀ ਹੈ ਕਾਂਗਰਸ ਪਾਰਟੀ, ਜਿਹੜੀ ਧਰਮ ਨਿਰਪੱਖ ਪਾਰਟੀ ਹੈ। ਇਸ ਕਰਕੇ ਅਸੀਂ ਇਹ ਜੁਆਇਨ ਕਰਨਾ ਚਾਹੁੰਦੇ ਹਾਂ। ਸਾਰੇ ਭਰਾ ਨੂੰ ਸਾਥੀਆਂ ਨਾਲ ਲੈ ਕੇ ਚਾਹੁੰਦੇ ਹਾਂ। ਸਾਰੇ ਧਰਮਾਂ ਦਾ ਸਤਿਕਾਰ ਹੋਣਾ ਚਾਹੀਦਾ, ਸਾਰੀਆਂ ਜਾਤੀਆਂ ਦਾ ਸਤਿਕਾਰ ਹੋਣਾ ਚਾਹੀਦਾ। ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ। ਮੰਤਰੀ ਜੀ ਦੇ ਥੀਲਿਆਂ ਨੇ ਕੁਝ WhatsApp ਦੇ ਉੱਤੇ ਕਮੈਂਟ ਪਾਏ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਮੰਤਰੀ ਨੂੰ, ਇਹਨਾਂ ਨੂੰ ਰੋਕ ਲਓ, ਨਹੀਂ ਸਾਡੇ ਕੋਲੇ ਬਹੁਤ ਕੁਛ ਹੈ। ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ, ਨਾ ਮੈਂ ਭਗਤ ਸਿੰਘ ਵਾਲੀ ਪੱਗ ਬੰਨ੍ਹੀ ਹੈ, ਨਾ ਮੈਂ ਭਗਤ ਸਿੰਘ ਦੇ ਅਸੂਲਾਂ ਨੂੰ ਤੋੜਿਆ। ਜਿਹੜੇ ਬੰਦਿਆਂ ਨੇ ਭਗਤ ਸਿੰਘ ਵਾਲੀ ਪੱਗ ਬੰਨ੍ਹੀ ਸੀ, ਉਹਨਾਂ ਨੇ ਪੰਜਾਬ ਨੂੰ ਖੂਬ ਲੁੱਟਿਆ ਤੇ ਕੁੱਟਿਆ, ਭਗਤ ਸਿੰਘ ਦੀ ਪੱਗ ਨੂੰ ਪੈਰਾਂ ਵਿੱਚ ਰੋਲਿਆ।
ਗਰੇਵਾਲ ਜੀ, ਤੁਹਾਡਾ ਦੋ ਤਿੰਨ ਸਾਲ ਤੋਂ ਰੌਲਾ ਚੱਲ ਰਿਹਾ ਸੀ ਇਹ ਆਮ ਆਦਮੀ ਪਾਰਟੀ ਵਾਲਿਆਂ ਨਾਲ। ਤੁਸੀਂ ਇਲਜ਼ਾਮ ਵੀ ਲਾਏ ਸੀ ਤੇ ਤੁਸੀਂ ਪੈਸੇ ਵੀ ਦਿੱ- ਇਹ ਦਿੱਤੇ ਨੇ ਪਾਰਟੀ ਵਾਲਿਆਂ ਨੂੰ। ਤੁਸੀਂ ਅਹੁਦਾ ਮੰਗਦੇ ਸੀ, ਚੇਅਰਮੈਨ ਮੰਗਦੇ ਸੀ।
ਮੈਂ ਫੰਡ ਦਿੱਤਾ ਜੀ।
ਕਿੰਨਾ ਫੰਡ ਦਿੱਤਾ ਸੀ?
ਮੈਂ ਤਕਰੀਬਨ ਫੀਲਡ ਦੇ ਵਿੱਚ ਅੱਠ ਦਸ ਲੱਖ ਰੁਪਏ ਖਰਚਾ ਕਰ ਚੁੱਕਿਆ ਦੋ ਹਜ਼ਾਰ ਸਤਾਰਾਂ ਤੋਂ।
ਹਾਂਜੀ। ਕਿਹਨੂੰ ਫੰਡ ਦਿੱਤਾ ਸੀ?
ਫੰਡ ਮੈਂ ਮੇਰੀ ਬੇਟੀ ਨੇ ਇੰਗਲੈਂਡ ਤੋਂ ਚਾਰ ਲੱਖ ਰੁਪਈਆ ਐਮ ਐਲ ਏ ਦੇ ਖਾਤੇ ਵਿੱਚ ਪਾਏ।
ਕਿਹੜੇ ਐਮਐਲਏ ਦੀ?
ਤਨਪ੍ਰੀਤ ਸਿੰਘ
ਫੰਡ ਫੰਡ ਤਾਂ ਦਿੱਤੇ ਸੀ, ਚੇਅਰ ਚੇਅਰਮੈਨ ਨਹੀਂ ਮੰਗਦੇ ਸੀ।
ਨਾ ਜੀ, ਚੇਅਰਮੈਨ ਦੇ ਮੇਰੇ ਕੋਲ ਹੁਣ ਦੇਖੋ ਇੱਕ ਕਮੈਂਟ ਪਾ ਰਹੇ ਨੇ ਕਿ ਗਰੇਵਾਲ ਪਾ- ਕਾਂਗਰਸ ਚਲੇ ਗਿਆ, ਜਗਤਾਰ ਸਿੰਘ ਨੂੰ ਚੇਅਰਮੈਨੀ ਮਿਲ ਗਈ। ਇਸ ਕਰਕੇ ਜੇ ਮੈਂ ਕਾਂਗਰਸ ਜਾਣਾ ਹੁੰਦਾ, ਜਦੋਂ ਚੇਅਰਮੈਨ ਬਣਿਆ ਸੀ ਮੈਂ ਜਦ ਹੀ ਚਲੇ ਜਾਂਦਾ। ਅੱਜ ਜੋ ਵਕਤ ਆ ਗਿਆ, ਲੋਕਾਂ ਨੂੰ ਜਲੀਲ ਕੀਤਾ ਜਾਂਦਾ, ਸਾਡੇ ਵਰਕਰਾਂ ਨੂੰ, ਸਾਡੇ ਸਾਥੀਆਂ ਨੂੰ, ਬਲਾਕ ਪ੍ਰਧਾਨਾਂ ਨੂੰ, ਵਾਰਡ ਇੰਚਾਰਜਾਂ ਨੂੰ, ਬਿੱਲ ਲੈਵਲ ਦੇ ਸੈਕਟਰੀਆਂ ਨੂੰ, ਬਿੱਲ ਬਿੱਲ ਲੈਵਲ ਦੇ ਪ੍ਰਧਾਨਾਂ ਨੂੰ ਜਲੀਲ ਕੀਤਾ ਜਾਂਦਾ। ਅਸੀਂ ਅੱਜ ਇਹ ਬੀੜਾ ਚੁੱਕਿਆ ਕਿ ਅਸੀਂ ਇਹ ਕਤਈ ਨਹੀਂ ਹੋਣ ਦਿਆਂਗੇ। ਆਉਣ ਵਾਲੇ ਸਮੇਂ ਵਿੱਚ ਲੜਾਈ ਲੜਾਂਗੇ ਔਰ ਉਹਨਾਂ ਵਲੰਟੀਅਰਾਂ ਦੀ ਬਹਾਲ ਕਰਾਂਗੇ। ਔਰ ਉਹ ਜਿਹੜੇ ਵਲੰਟੀਅਰ ਅੱਜ ਮੈਨੂੰ ਵਾਰ ਸਵੇਰ ਦੇ ਮੈਨੂੰ ਫੋਨ ਆਉਂਦੇ ਨੇ, ਅੱਜ ਮੈਂ ਲੇਟ ਹੋ ਗਿਆ ਕਿ ਤੁਸੀਂ ਇਕੱਲੇ ਹੀ ਚਲੇ ਗਏ, ਸਾਨੂੰ ਕਿਉਂ ਛੱਡ ਕੇ ਗਏ? ਬੜੀ ਨਾਰਾਜ਼ਗੀ ਸਾਡੇ ਨਾਲ ਹੋ ਰਹੀ ਹੈ। ਅਸੀਂ ਉਹਨਾਂ ਦੀ ਨਾਰਾਜ਼ਗੀ ਦੂਰ ਕਰਾਂਗੇ, ਉਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਲਿਆ ਕੇ ਝੰਡਾ ਬੁਲੰਦ ਕਰਾਂਗੇ ਕਾਂਗਰਸ ਦਾ ਔਰ ਅੱਗੇ ਵਧਾਂਗੇ। ਔਰ ਇੱਥੇ ਖੰਨੇ ਦੇ ਵਿੱਚ ਅਸੀਂ ਜਿਵੇਂ ਪਹਿਲਾਂ ਜ਼ਮਾਨਤ ਜ਼ਬਤਾਂ ਹੋਈਆਂ ਨੇ, ਇੱਕ ਨੇ ਤਨਪ੍ਰੀਤ ਸਿੰਘ ਦੀ ਜ਼ਮਾਨਤ ਜ਼ਬਤ ਕਰਾਵਾਂਗੇ।
ਗਰੇਵਾਲ ਸਾਹਿਬ,
ਤੁਸੀਂ ਹੁਣ ਤੱਕ
ਕਰਪਸ਼ਨ ਦੀ ਗੱਲ ਕਰੀ ਹੈ ਸੱਤ ਜਣਿਆਂ ਦੀ, ਉਹ ਡਿਸਕਲੋਜ਼ ਕਰ ਸਕਦੇ ਹੋ ਨਾਮ?
ਹਾਂ, ਰਾਜਵੀਰ ਸ਼ਰਮਾ।
ਨਹੀਂ ਨਹੀਂ, ਜਿਹੜੇ ਸੱਤ ਜਣੇ ਦੇ ਕਰਪਸ਼ਨ ਕਰ ਰਹੇ ਨੇ?
ਤਿੰਨ ਕਾਂਗਰਸ ਦੇ ਨੇ, ਤਿੰਨ ਅਕਾਲੀਆਂ ਦੇ ਨੇ, ਦੋ ਬੀਜੇਪੀ ਦੇ।
ਨਹੀਂ, ਨਾਮ ਡਿਸਕਲੋਜ਼ ਕਿਉਂ ਨਹੀਂ ਕਰਦੇ?
ਨਾਮ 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 ਮੁਸ਼ਕਲ ਕਰ ਦਿਓ। ਤੁਸੀਂ ਜਿਹੜੇ ਕਹਿੰਦੇ ਹੋ ਰੇਹੜੀਆਂ ਤੋਂ ਵੀ ਪੈਸੇ ਇਕੱਠੇ ਕਰਦੇ ਨੇ।
ਦੇਖੋ, ਮੇਰੀ ਕਮੇਟੀ ਦੇ ਵਿੱਚ ਪਰਮਪ੍ਰੀਤ ਸਿੰਘ ਪੌਂਪੀ, ਭਾਟੀਆ ਤੇ ਜੀ ਸਿੰਘ, ਇਹ ਕੰਟਰੋਲ ਕਰ ਰਹੇ ਨੇ ਮਾਰਕੀਟ ਕਮੇਟੀ ਨੂੰ।
Municipal market committee.
ਹਾਂ, ਕਾਂਗ- ਕਾਂਗਰਸ ਵਿੱਚੋਂ ਜਗਤਾਰ ਸਿੰਘ ਪਾਠਕ ਤੇ ਤੀਸਰਾ ਹੈ ਸਾਡਾ ਮੈਂ ਭੁੱਲ ਗਿਆ।
ਚਲੋ ਗਰੇਵਾਲ ਸਾਹਿਬ, ਤੁਸੀਂ ਮਹਿਸੂਸ ਨਹੀਂ ਕੀਤਾ ਆਪਣੀ ਪਾਰਟੀ 'ਚ ਰਹਿ ਕੇ ਵੀ ਜਿਹੜੇ ਦੂਈ ਪਾਰਟੀਆਂ ਦੇ ਵਿੱਚੋਂ ਆਏ ਨੇ,
ਚਲੋ ਕੋਈ ਗੱਲ ਨੀਟਾ ਜੀ, ਨੀਟਾ ਜੀ ਬੀਜੇਪੀ ਵਾਲੇ ਲੈ ਕੇ ਖੜ ਗਿਆ ਹੋਣਾ, ਬੀਜੇਪੀ ਵਾਲੇ ਲੈ ਕੇ ਖੜ ਗਿਆ।
ਹਾਂਜੀ,
ਦੂਏ ਪਾਰਟੀ ਦੇ ਵਿੱਚੋਂ ਆਏ ਨੇ ਬੰਦੇ, ਉਹਨਾਂ ਕਰਕੇ ਪਾਰਟੀ ਦੇ ਵਿੱਚ ਸੂਤ ਪਿਆ ਤੇ ਪਾਰਟੀ ਡਾਊਨਫਾਲ ਤੇ ਹੈ?
ਮੈਂ ਪਾਰਟੀ ਛੱਡੀ ਹੋਈ ਇਸੇ ਕਰਕੇ ਕਿ ਪਾਰਟੀ ਦਾ ਨਾਸ ਮਾਰਤਾ ਬਾਹਰਲੀ ਪਾਰਟੀ ਵਾਲਿਆਂ ਨੇ ਆ ਕੇ, ਕਰਪਸ਼ਨ ਦੀ ਸਿਰੇ ਦੇ ਚੜ੍ਹ ਕੇ ਚਲੇ ਗਏ ਨੇ। ਤੇ ਅੱਜ ਖੰਨੇ ਦੇ ਇਲਾਕੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਵਿੱਚ ਲੋਕ ਤਰਾਹ ਤਰਾਹ ਕਰ ਰਹੇ ਨੇ ਕਰਪਸ਼ਨ ਦੇ ਬੇਸ ਤੇ ਤੇ ਉਹਨਾਂ ਦੇ ਉਹਨੂੰ ਲੁੱਟਿਆ ਕੁੱਟਿਆ ਜਾ ਰਿਹਾ।
ਜੇ ਮੈਂ ਕਹਾਂ ਕਿ ਬੀਜੇਪੀ ਤੋਂ ਕਿਹੜੇ ਬੰਦੇ ਆਏ ਹੋਏ ਨੇ ਜਿਹੜੇ ਸਪੋਰਟ ਕਰਦੇ ਨੇ?
ਬੀਜੇਪੀ ਤੋਂ ਹਰੀਸ਼ ਗੁਪਤਾ ਤੇ ਕਰਨ ਅਰੋੜਾ।
ਗਰੇਵਾਲ ਸਾਹਿਬ, ਤੁਹਾਡੇ ਰਿਜ਼ਾਈਨ ਜਿਹੜਾ ਰੈਜ਼ਿਗਨੇਸ਼ਨ ਤੁਸੀਂ ਭੇਜਿਆ, ਉਹਦੇ ਵਿੱਚ ਲਿਖਿਆ ਵੀ ਤੁਸੀਂ ਕਈ ਆਪਣੇ ਸੀਨੀਅਰ ਅਧਿਕਾਰੀ ਕਹਿ ਲਓ, ਸੀਐਮ ਲੈਵਲ ਤੱਕ ਕੀ ਕਿਹਨੂੰ ਮਿਲੇ, ਉਹਨਾਂ ਨੇ ਕੋਈ ਗੱਲਬਾਤ ਦਾ ਰਿਸਪੌਂਸ ਦਿੱਤਾ ਸੀ?
ਅਸੀਂ ਉਹਨਾਂ ਨੇ ਸਾਨੂੰ ਕੋਈ ਰਿਸਪਾਂਸ ਦਿੱਤਾ, ਅਸੀਂ ਸਾਰਿਆਂ ਕੋਲ ਟੱਕਰਾਂ ਮਾਰ ਮਾਰ ਕੇ ਥੱਕ ਗਏ।
ਕਿਸ ਲੈਵਲ ਤੇ ਆਈ ਹੋਈ ਹੈ?
ਮੁੱਖ ਮੰਤਰੀ ਲੈਵਲ ਤੇ ਅਸੀਂ ਗਏ ਆ। ਜਦ ਇਹਨਾਂ ਦੇ ਇੱਕ ਸਿੱਟ ਬਿਠਾਈ ਗਈ ਬਲਾਕ ਪ੍ਰਧਾਨਾਂ ਦੀ ਬਾਰੇ, ਪਾਰਟੀ ਨੇ ਇੱਕ ਸਿੱਟ ਬਿਠਾਈ, ਅਸੀਂ ਕੰਪਲੇਂਟ ਕੀਤੀ ਕਿ ਨਜਾਇਜ਼ ਪਰਚੇ ਦਰਜ ਹੋਏ ਨੇ, ਤਾਂ ਉੱਥੇ ਇੱਕ ਸਿੱਟ ਬਿਠਾਈ ਗਈ। ਉਹ ਸਿੱਟ ਦਾ ਜਿਹੜਾ ਰਿਜ਼ਲਟ ਹੈ, ਉਹਦੀ ਮੇਰੇ ਕੋਲ ਅਨਅਫੀਸ਼ੀਅਲ ਕਾਪੀ ਹੈਗੀ ਹੈ, ਲੇਕਿਨ ਅਫੀਸ਼ੀਅਲ ਕਾਪੀ ਇਹਨਾਂ ਨੇ ਦੱਬ ਲਈ। ਉਹ ਜਨਤਕ ਕਰਨੀ ਚਾਹੀਦੀ, ਕਿਉਂ ਨਹੀਂ ਜਨਤਕ ਕੀਤੀ? ਜੇ ਪਾਰਟੀ ਸੱਚੀ ਸੀ, ਜੇ ਲੋਕ ਸੱਚੇ ਸੀਗੇ ਪਰਚੇ ਦਰਜ ਕਰਾਉਣ ਵਾਲੇ, ਤਾਂ ਉਹਨੂੰ ਜਨਤਕ ਕਰਦੇ ਉਸ ਰਿਪੋਰਟ ਨੂੰ।
ਕਿਉਂਕਿ ਮੈਨੂੰ ਪਤਾ ਉਹਦੀ ਰਿਪੋਰਟ 'ਚ ਕੀ ਲਿਖਿਆ ਹੋਇਆ, ਉਹਦੇ ਵਿੱਚ ਬਿਲਕੁਲ ਬੇਕਸੂਰ ਦੱਸੇ ਗਏ ਨੇ। ਅਖਬਾਰ 'ਚ ਵੀ ਸਿੱਟ ਦੇ ਮੈਂਬਰਾਂ ਨੇ ਡਿਕਲੇਅਰ ਕੀਤਾ ਵੀ ਇਹ ਉੱਥੇ ਅਸੀਂ ਲੋਕਾਂ ਨੂੰ ਮਿਲੇ ਹਾਂ, ਕੋਈ ਉੱਥੇ ਲੜਾਈ ਨਹੀਂ ਹੋਈ, ਕੋਈ ਝਗੜਾ ਨਹੀਂ ਹੋਈ, ਬਾਜ਼ਾਰ 'ਚ ਲੋਕਾਂ ਨੂੰ ਪੁੱਛਿਆ, ਕੋਈ ਕਰਪਸ਼ਨ ਨਹੀਂ ਹੋਈ।
ਵਾਪਸੀ ਲਈ ਕੋਈ ਧਮਕੀ ਤਾਂ ਨਹੀਂ ਆ ਰਹੀ?
ਧਮਕੀਆਂ ਡਰਨ ਵਾਲਾ ਮੈਂ ਨਹੀਂ ਆ, ਉਸ ਦਿਨ ਜੰਮੇ ਨਹੀਂ ਆਪਾਂ ਧਮਕੀਆਂ ਤੋਂ।
ਗਰੇਵਾਲ ਸਾਹਿਬ, ਇੰਨਾ ਟਾਈਮ ਕਿਉਂ ਲਾਤਾ ਤੁਸੀਂ ਡਿਸੀਜਨ ਲੈਣ ਲਈ ਜੀ?
ਦੇਖੋ, ਟਾਈਮ ਦੇ ਇਸ ਕਰਕੇ ਸ਼ਾਇਦ ਸੁਧਰ ਜਾਵੇ, ਸਮਝਾਉਣ ਦੀ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਵੀ ਇਸ ਪਾਸੋਂ ਹਟਿਆ ਜਾਵੇ, ਪਰ ਨਹੀਂ ਸਮਝੇ। ਤਾਕਤ ਦੇ ਔਰ ਸ਼ੋਹਰਤ ਦੇ ਪੈਸੇ ਦੇ ਨਸ਼ੇ ਦੇ ਵਿੱਚ ਇੱਥੇ ਲੋਕਾਂ ਦਾ ਘਾਣ ਕੀਤਾ ਜਾ ਰਿਹਾ। ਅਖੀਰ ਨੂੰ ਮਜਬੂਰ ਹੋ ਕੇ ਅਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ।
ਅਤੇ ਹੋਰ ਦੂਸਰੇ ਮੇਰੇ ਬਲਾਕ ਪ੍ਰਧਾਨ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਦਿਨ ਪਰ ਰਾਤ ਕੰਮ ਕਰਕੇ ਸੋਂਧ ਨੂੰ ਜਿਤਾਇਆ ਇੱਥੋਂ ਤੇ ਮੰਤਰੀ ਵੀ ਬਣੇ ਨੇ। ਮੈਂ ਲਗਭਗ ਇੱਥੇ ਪੰਜ ਸੱਤ ਸਾਲਾਂ ਤੋਂ ਇੱਥੇ ਆਉਂਦਾ, ਕਿਉਂਕਿ ਮੋਹਨ ਸਿੰਘ ਤੇ ਸੰਜੀਵ ਨਾਲ ਮੇਰਾ ਇਹਨਾਂ ਨਾਲ ਕਾਫੀ ਗੂੜਾ ਪਿਆਰ ਹੈ, ਮਿੱਤਰ ਨੇ, ਰਿਸ਼ਤੇਦਾਰ ਨੇ। ਤੇ ਜਿਹੜੇ ਬਲਾਕ ਪ੍ਰਧਾਨਾਂ ਤੇ ਇਹਨਾਂ ਨੇ ਪਰਚੇ ਦਰਜ ਕਰਵਾਏ, ਚਾਰ ਬਲਾਕ ਪ੍ਰਧਾਨ, ਕਿਉਂ ਮੈਨੂੰ ਕੁਦਰਤੀ ਹਰ ਵਾਰ ਇੱਥੇ ਮਿਲ ਜਾਂਦੇ। ਜੇ ਕਿਤੇ ਮੈਂ ਬੈਠਾ ਹੁੰਦਾ ਇੱਥੇ ਇਹਨਾਂ ਕੋਲੇ ਆਉਂਦਾ ਤਾਂ ਉਹਨਾਂ ਨੇ ਸੰਜੀਵ ਉਹਨਾਂ ਨੇ ਫੋਨ ਕਰਦਾ ਵੀ ਮਾਸਟਰ ਜੀ ਆਏ ਆ। ਮੈਂ ਉਹਨਾਂ ਨੂੰ ਇਹੀ ਮੋਟੀਵੇਟ ਕਰਦਾ ਰਿਹਾ ਵੀ ਇਸ ਪਾਰਟੀ ਦੇ ਵਿੱਚ ਮੈਂ ਐਮ ਐਲ ਏ ਰਿਹਾ, ਇਸ ਪਾਰਟੀ ਨੇ ਪੰਜਾਬ ਦਾ ਭਲਾ ਨਹੀਂ ਕਰਨਾ, ਅਸੀਂ ਪੰਜਾਬ ਦੇ ਹਿੱਤਾਂ ਦੇ ਵਾਸਤੇ ਖੜੇ ਹਾਂ। ਤਾਂ ਇਹਨਾਂ ਨੇ ਮੇਰੀਆਂ ਬੇਨਤੀਆਂ ਕਬੂਲ ਚਾਰ ਪੰਜ ਮਹੀਨੇ ਤੱਕ ਕਰਦੇ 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 ਕੱਲ੍ਹ ਫਿਰ ਸਾਡਾ ਜਿਹੜਾ ਫਾਈਨਲ ਜਿਹੜੀ ਹੋਈ ਹੈ ਤੇ ਇਹਨਾਂ ਨੇ ਕਾਂਗਰਸ ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜੁਆਇਨ ਕੀਤਾ ਹੈ।
ਮਾਸਟਰ ਜੀ, ਤੁਹਾਨੂੰ ਕੋਈ ਆਫਰ ਮਿਲਦੀ ਹੈ ਆਮ ਆਦਮੀ ਪਾਰਟੀ ਵੱਲੋਂ, ਦੁਬਾਰਾ ਜਾਣ ਦਾ ਵਿਚਾਰ ਕਰੋ?
ਮਤਲਬ ਹੀ ਨਹੀਂ ਜੀ, ਮਤਲਬ ਨਹੀਂ। ਕਿਉਂ? ਕਾਰਨ ਕੀ ਹੈ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਦੋਂ ਆਮ ਆਦਮੀ ਪਾਰਟੀ ਛੱਡੀ ਹੈ, ਬੜੇ ਲੋਕ ਪੈਸੇ ਦਿੰਦੇ ਸੀ, ਕਹਿੰਦੇ ਸੀ ਵੀ ਤੁਹਾਨੂੰ ਇੱਧਰ ਰਹੋ, ਤੁਹਾਨੂੰ ਅਸੀਂ ਐਂ ਕਰਦੇ, ਇਹ ਕਰਦੇ, ਤੁਹਾਨੂੰ ਮੰਤਰੀ ਪਦ ਵੀ ਦੇ ਦਾਂਗੇ ਤੁਹਾਨੂੰ। ਕਾਰਨ ਇਹ ਹੈ ਕਿ ਅਸੀਂ ਕੋਈ ਮੰਤਰੀ ਪਦ ਲੈਣ ਵਾਸਤੇ ਨਹੀਂ ਇੱਥੇ ਲੜਾਈ ਲੜ ਰਹੇ। ਕਾਂਗਰਸ ਜਿਹੜੀ ਹੈਗੀ ਹੈ ਇਹ ਬਹੁਤ ਹੀ ਵਧੀਆ ਪਾਰਟੀ ਹੈ, ਜਿਹੜੀ ਕਿ ਸਾਰੇ ਧਰਮਾਂ ਦਾ, ਸਾਰੇ ਜਾਤਾਂ ਦਾ ਸਤਿਕਾਰ ਕਰਦੀ ਹੈ। ਉਹਨਾਂ ਨੇ ਦਿੱਲੀ ਦੇ ਵਿੱਚ ਜੋ ਕੁਝ ਕੀਤਾ ਲੋਕਾਂ ਦੇ ਸਾਹਮਣੇ ਹੈ। ਮੈਂ ਤੇ ਖਹਿਰਾ ਸਾਹਿਬ ਨੇ ਤਾਂ ਉਦੋਂ ਅਸੀਂ ਬਗਾਵਤ ਕੀਤੀ ਸੀ ਔਰ ਝੰਡਾ ਚੱਕਾ ਸੀ ਇਹਦੇ ਆਮ ਆਦਮੀ ਪਾਰਟੀ ਦੇ ਖਿਲਾਫ, ਔਰ ਪੂਰੇ ਪੰਜਾਬ ਦੇ ਅੰਦਰ ਉਦੋਂ ਇਸ ਤਰ੍ਹਾਂ ਲੱਗਦਾ ਸੀ ਵੀ ਯਾਰ ਮਾਸਟਰ ਬਲਦੇਵ ਸਿੰਘ ਜੀ ਗਲਤ ਨੇ, ਖਹਿਰਾ ਸਾਹਿਬ ਜੀ ਗਲਤ ਨੇ। ਅੱਜ ਉਹੀ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਮਾਸਟਰ ਬਲਦੇਵ ਸਿੰਘ ਹੁਣੀ ਸਹੀ ਸੀ ਉਦੋਂ। ਜੇ ਇਹ ਸਹੀ ਹੁੰਦੇ ਤਾਂ ਅੱਜ ਇਹਨਾਂ ਇਹਨਾਂ ਸਾਥੀਆਂ ਨੂੰ, ਮੇਰੇ ਸਾਥੀਆਂ ਨੂੰ ਇਹਨਾਂ ਨੂੰ ਆਉਣ ਦੀ ਲੋੜ ਨਹੀਂ ਸੀ। ਕਾਰਨ ਇਹ ਹੈ ਕਿ ਇਹਨਾਂ ਨੂੰ ਇੰਨਾ ਕੁਚਲਤਾ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਤਾ, ਤੇ ਫਿਰ ਉੱਥੇ ਰਹਿਣ ਦਾ ਕੀ ਕਰਦੇ? ਜਿਵੇਂ ਤੁਸੀਂ ਮੇਰੇ ਤੇ ਸਵਾਲ ਕੀਤਾ, ਮਤਲਬ ਨਹੀਂ ਮਾਸਟਰ ਬਲਦੇਵ ਸਿੰਘ ਮਤਲਬ ਸਿਆਸਤ ਛੱਡ ਸਕਦੇ ਆ, ਆਮ ਆਦਮੀ ਪਾਰਟੀ ਦੇ ਵਿੱਚ ਵਾਪਸ ਜਾ।
ਮਾਸਟਰ ਜੀ, ਹੋਰ ਵੀ ਥੋੜੀ ਪਾਰਟੀ 'ਚ ਘੋਟੇ ਮਹਿਸੂਸ ਕਰ ਰਹੇ ਨੇ ਬੰਦੇ, ਉਹ ਵੀ ਬਾਹਰ ਆਉਣਗੇ ਜੀ, ਕਾਂਗਰਸ 'ਚ ਆਉਣਗੇ?
ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਹਾਂ, ਸਾਰੇ ਸਾਥੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਦਲਿਤ ਪਰਿਵਾਰ ਦੇ ਵਿੱਚੋਂ ਹਾਂ।
ਅਸੀਂ ਦਲਿਤ ਪਰਿਵਾਰਾਂ ਦੀਆਂ ਦਸ ਬਾਰਾਂ ਚੌਦਾਂ ਜਥੇਬੰਦੀਆਂ ਇਕੱਠੀਆਂ ਕੀਤੀਆਂ, ਇਹ ਪੂਰੇ ਪੰਜਾਬ ਦੇ ਵਿੱਚ ਆਪਦਾ ਦਲਿਤਾਂ ਨੂੰ ਇਕੱਠੇ ਕਰ ਰਹੇ ਹਾਂ। ਔਰ ਪੂਰੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਮੇਰੇ ਸਾਥੀ ਗੁਰਕੀਰਤ ਕੋਟਲੀ ਜੀ ਖੁਸ਼ ਖੁਸ਼ ਹੋ ਰਹੇ ਨੇ, ਇਸੇ ਤਰ੍ਹਾਂ ਸਾਰੇ ਹਲਕਿਆਂ ਦੇ ਵਿੱਚ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਮੈਂ ਜਾ ਕੇ ਕਾਂਗਰਸ ਪਾਰਟੀ ਵਾਸਤੇ ਜਿਹੜੇ ਜਿਹੜੇ ਨਿਪੀੜੇ ਹੋਏ, ਦਰੜੇ ਹੋਏ ਲੋਕ, ਉਹਨਾਂ ਨੂੰ ਸਾਨੂੰ ਕਾਂਗਰਸ ਪਾਰਟੀ ਵਿੱਚ ਲਿਆ ਕੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੱਤਾ।
ਧੰਨਵਾਦ।